ਆ ਚੱਲ ਪਈ ਜੇ ਜੇਸੀਬੀ। ਦੱਸ ਦਈਏ ਕਿ ਘਰ ਜਿਹੜੇ ਆ ਉਹ ਢਾਹੇ ਜਾ ਰਹੇ ਆ। ਜਿੰਨੇ ਵੀ ਘਰਾਂ ਦੇ ਉੱਤੇ ਨਸ਼ੇ ਦੇ ਕਰਕੇ ਆਰੋਪ ਲੱਗੇ ਸਨ ਔਰ ਜਿਨ੍ਹਾਂ ਉੱਤੇ ਪਰਚੇ ਦਰਜ ਨੇ ਔਰ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਆ ਅੱਜ ਦੀਨਾਨਗਰ ਦੇ ਵਿੱਚ। ਦੱਸ ਦਈਏ ਕਿ ਡੀਡਾ ਸਾਂਸੀਆਂ ਦੇ ਵਿੱਚ ਕਿੰਨੇ ਘਰ ਜਿਹੜੇ ਆ ਉਹ ਢਾਹੇ ਜਾਣਗੇ। ਅੱਜ ਲਗਾਤਾਰ ਪੁਲਿਸ ਦੀ ਕਾਰਵਾਈ ਹੋ ਰਹੀ ਹੈ ਔਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦੂਸਰੀ ਤਰਫ ਤਸਵੀਰਾਂ ਕਵਰ ਕੀਤੀਆਂ ਜਾਣ ਕਿ ਕਿੰਨੀ ਪੁਲਿਸ ਹੈ। ਪੂਰੇ ਜ਼ਿਲ੍ਹਾ ਗੁਰਦਾਸਪੁਰ ਦੀ ਪੁਲਿਸ ਜਿਹੜੀ ਹੈ ਇੱਥੇ ਪਹੁੰਚ ਗਈ ਆ ਔਰ ਲਗਾਤਾਰ ਇਹ ਨਸ਼ੇ ਵਾਲਿਆਂ ਦੇ ਘਰ ਜਿਹੜੇ ਆ ਢਾਉਣ ਦੀ ਕਾਰਵਾਈ ਚੱਲ ਰਹੀ ਆ। ਔਰ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਬਹੁਤ ਸਾਰੇ ਘਰਾਂ ਨੂੰ ਢਾਉਣ ਦਾ ਜਿਹੜਾ ਹੈ ਉਹ ਟੀਚਾ ਮਿੱਥਿਆ ਸੀ, ਤਾਂ ਉਹ ਨਸ਼ੇ ਵਾਲੇ ਘਰ, ਉਹਨਾਂ ਵਿੱਚ ਇਹ ਵੀ ਪੰਜ ਸੱਤ ਘਰ ਜਿਹੜੇ ਲਗਾਤਾਰ ਹੈ। ਹੋਰ ਕਿੰਨੇ ਘਰ ਆਉਣਗੇ? ਔਰ ਪੁਲਿਸ ਲਗਾਤਾਰ ਐਕਸ਼ਨ ਦੇ ਵਿੱਚ ਹੈ, ਕਿਉਂਕਿ ਨਸ਼ਾ ਇੱਕ ਕੋਹੜ ਹੈ। ਕੋਹੜ ਨੂੰ ਮੁਕਾਉਣ ਵਾਸਤੇ ਸਰਕਾਰਾਂ ਤੇ ਲੋਕ ਤਾਂ ਪ੍ਰਸ਼ਾਸਨ ਜਿਹੜਾ ਇਕਜੁੱਟ ਹੋ ਗਿਆ। ਲਗਾਤਾਰ ਤਸਵੀਰਾਂ ਤੁਹਾਡੇ ਸਾਹਮਣੇ ਵਿਖਾ ਰਿਹਾ ਔਰ ਲਾਈਵ ਤਸਵੀਰਾਂ ਨੇ ਔਰ ਲਾਈਵ ਤੁਸੀਂ ਵੇਖ ਰਹੇ ਹੋ ਕਿ ਇਹ ਤਸਵੀਰਾਂ ਤੁਹਾਡੇ ਸਾਹਮਣੇ ਆ ਰਹੀਆਂ ਨੇ ਔਰ ਘਰਾਂ ਨੂੰ ਜਿਹੜਾ ਉਹ ਢਾਇਆ ਜਾ ਰਿਹਾ। ਇਹ ਕੌਣ ਨੇ? ਇਹ ਨਸ਼ੇ ਦੇ ਸੌਦਾਗਰਾਂ ਦੇ ਘਰ ਨੇ, ਜਿਹੜੇ ਨਸ਼ਾ ਵੇਚਦੇ ਸੀ। ਔਰ ਦੱਸ ਦਈਏ ਕਿ ਇਰੀਗੇਸ਼ਨ ਡਿਪਾਰਟਮੈਂਟ ਦੇ ਅੰਦਰ ਆਉਣ ਵਾਲੇ, ਇੱਕ ਇਲਜ਼ਾਮ ਇਹ ਵੀ ਆਉਂਦਾ ਕਿ ਇਰੀਗੇਸ਼ਨ ਡਿਪਾਰਟਮੈਂਟ ਦੀ ਜਿਹੜੀ ਜਗ੍ਹਾ ਹੈ, ਉਸ ਦੇ ਅੰਦਰ ਆਉਂਦਾ ਹੈ, ਨਹਿਰੀ ਵਿਭਾਗ ਦੇ ਅੰਦਰ ਵੀ ਆਉਂਦੇ ਆ, ਉਹਨਾਂ ਘਰਾਂ ਨੂੰ ਵੀ ਚੇਤਾਵਨੀ ਹੈ। ਹੁਣ ਇਹਨਾਂ ਘਰਾਂ ਦੀ ਕਿਹੜੀ ਹੈ ਕਿ ਜੋ ਨਹਿਰ ਵਿਭਾਗ ਦੇ ਅੰਦਰ ਆਉਂਦੇ ਆ ਜਾਂ ਨਸ਼ੇ ਵਾਲੇ ਆ? ਇਹਨਾਂ ਦੇ ਘਰ ਪਹਿਲਾਂ ਸੀਲ ਕੀਤੇ ਗਏ ਸੀ, ਅੱਜ ਇਹਨਾਂ ਨੂੰ ਤਾਲੇ ਲੱਗੇ ਆ, ਜਿਨ੍ਹਾਂ ਨੂੰ ਢਾਇਆ ਜਾ ਰਿਹਾ। ਨਸ਼ੇ ਦੇ ਵਿਰੋਧ ਵਿੱਚ ਇਹਨਾਂ ਦੇ ਘਰਾਂ ਨੂੰ ਸੀਲ ਕੀਤਾ ਗਿਆ ਸੀ, ਜਿਨ੍ਹਾਂ ਨੇ ਮਾਨਯੋਗ ਅਦਾਲਤਾਂ ਦੇ ਵਿੱਚੋਂ ਇਹ ਛੂਟ ਲਈ ਸੀ। ਬਾਅਦ ਵਿੱਚ ਇਹਨਾਂ ਦੀਆਂ ਸੀਲਾਂ ਟੁੱਟੀਆਂ, ਫਿਰ ਇਹਨਾਂ ਦੇ ਘਰ ਖੋਲ੍ਹੇ ਗਏ ਆ, ਲੇਕਿਨ ਹੁਣ ਢਾਹੇ ਜਾ ਰਹੇ ਆ। ਲਗਾਤਾਰ ਜੇਸੀਬੀ ਆਪਣਾ ਕੰਮ ਕਰ ਰਹੀ ਆ ਔਰ ਫਿਰ ਅਸੀਂ ਗੱਲਬਾਤ ਵੀ ਕਰਦੇ ਆ ਇੱਥੇ ਪ੍ਰਸ਼ਾਸਨ ਨਾਲ, ਪੁਲਿਸ ਵੀ ਪਹੁੰਚੀ ਆ ਔਰ ਗੱਲਬਾਤ ਕਰਦੇ ਆ ਕਿ ਕਿੱਥੋਂ ਕਾਰਵਾਈ ਸ਼ੁਰੂ ਹੋਈ ਆ ਔਰ ਕਿੰਨੇ ਘਰਾਂ ਦੇ ਉੱਤੇ ਅੱਜ ਜਿਹੜਾ ਹੈ ਪੀਲਾ ਪੰਜਾ ਫਿਰੇਗਾ। ਔਰ ਲਗਾਤਾਰ ਇਹ ਤਸਵੀਰਾਂ ਤੁਹਾਨੂੰ ਵਿਖਾਉਂਦੇ ਰਵਾਂਗੇ। ਔਰ ਇਹ ਤਸਵੀਰਾਂ ਤੁਸੀਂ ਵੇਖ ਰਹੇ ਹੋ ਗੁਰਦਾਸਪੁਰ ਦੇ ਡੀਡਾ ਸਾਂਸੀਆਂ ਦੀਆਂ ਨੇ। ਔਰ ਇਹ ਪਿੰਡ ਕਿੰਨਾ ਮਸ਼ਹੂਰ ਹੈ, ਕਿੰਨਾ ਫੇਮਸ ਪਿੰਡ ਹੈ। ਦੱਸ ਦਈਏ ਕਿ ਬਹੁਤ ਸਾਰੇ ਆਊਟ ਆਫ ਕੰਟਰੀ 'ਚ ਰਹਿਣ ਵਾਲੇ ਲੋਕ, ਜੋ ਉੱਧਰ ਦੇ ਲੋਕ ਆ, ਉਹ ਵੀ ਇਸ ਪਿੰਡ ਨੂੰ ਜਾਣਦੇ ਆ, ਕਿਉਂਕਿ ਇਸ ਪਿੰਡ ਦੀ ਚਰਚਾ ਹੀ ਬਹੁਤ ਹੈ। ਇਸ ਪਿੰਡ ਦੀ ਸ਼ਰਾਬ ਜਿਹੜੀ ਆ, ਦੱਸਦੇ ਆ ਕਿ ਬਹੁਤ ਮਸ਼ਹੂਰ ਸੀ। ਇਸ ਪਿੰਡ ਦੇ ਵਿੱਚ ਚਿੱਟੇ ਨੇ ਆ ਕੇ ਜਦੋਂ ਪੈਰ ਪਸਾਰੇ ਆ, ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਨੌਜਵਾਨੀ ਦੇ ਉੱਤੇ ਅਸਰ ਪਿਆ। ਨੌਜਵਾਨੀ ਨੂੰ ਖਤਮ ਹੁੰਦਿਆਂ ਵੇਖ ਸਰਕਾਰ ਨੇ ਕਦਮ ਚੁੱਕੇ ਆ ਔਰ ਪਿਛਲੀਆਂ ਸਰਕਾਰਾਂ ਨੇ ਕਦੇ ਇਹੋ ਜਿਹਾ ਕੰਮ ਨਹੀਂ ਕਰਿਆ, ਲੇਕਿਨ ਨਵੀਂ ਸਰਕਾਰ ਨੇ ਪਹਿਲ ਕਦਮੀ ਕਰੀ ਹੈ। ਔਰ ਲਗਾਤਾਰ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਔਰ ਅਗਲੀ ਅਪਡੇਟ ਵੀ ਦਿੰਦੇ ਰਹਾਂਗੇ, ਅਗਲੀਆਂ ਅਪਡੇਟਾਂ ਵੀ ਦਿੰਦੇ ਰਹਾਂਗੇ ਕਿ ਅੱਗੇ ਕਿਹੜੇ ਕਿਹੜੇ ਘਰਾਂ ਉੱਤੇ ਪੰਜਾ ਫਿਰਿਆ, ਕੀ ਕਹਿੰਦੇ ਨੇ ਆਲਾ ਅਧਿਕਾਰੀ, ਕੀ ਕਹਿੰਦੇ ਨੇ ਪ੍ਰਸ਼ਾਸਨ ਦੇ ਆਫੀਸਰ ਔਰ ਕੀ ਕਹਿੰਦੀ ਆ ਸਰਕਾਰ ਕਿ ਕਿਹੜੇ ਕਿਹੜੇ ਘਰ ਜਿਹੜੇ ਆ ਉਹ ਇਸ ਘੇਰੇ ਦੇ ਵਿੱਚ ਆ ਗਏ ਨੇ ਔਰ ਕਿੰਨੇ ਘਰਾਂ ਦੇ ਉੱਤੇ ਅੱਜ ਪੀਲਾ ਪੰਜਾ ਫਿਰਨ ਜਾ ਰਿਹਾ। ਔਰ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।